ਇਹ ਲਵ ਐਂਗਲ ਸੀ ਜੀ ਇੱਕ ਕੁੜੀ ਡਿਵੋਰਸ ਸੀਗੀ 32 ਸਾਲ ਦੀ ਕੁੜੀ ਦੀ ਏਜ ਸੀ ਇਹ ਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ ਉਹ ਉਹ ਆਪਣੀ ਗੱਡੀ ਚ ਲੈ ਕੇ ਗਿਆ ਖੂਨਸਾਂ ਏਰੀਆ ਦੇ ਵਿੱਚ ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ 4 ਤਰੀਕ ਨੂੰ ਇੱਕ ਲੇਡੀ ਦੀ ਡੈਡ ਬੋਡੀ ਮਿਲੀ ਸੀਗੀ ਉਸ ਰਿਗਾਰਡਿੰਗ ਅਸੀਂ ਪ੍ਰੈਸ ਕਾਨਫਰੈਂਸ ਕਰ ਰਹੇ ਹਾਂ ਕਾਰਨ ਕੀ ਰਿਹਾ ਜੀ ਇਹ ਲਵ ਐਂਗਲ ਸੀ ਜੋਰੀ ਕੁੜੀ ਡਿਵੋਰਸੀ ਸੀਗੀ 32 ਸਾਲ ਦੀ ਕੁੜੀ ਦੀ ਏਜ ਸੀਗੀ ਇਹ ਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ ਜਸਵੀਰ ਸਿੰਘ ਐਲੀਅਸ ਜੱਸੀ ਜਿਹੜਾ ਦਾਂਦਰੇ ਪਿੰਡ ਦਾ ਹੈਗਾ ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਆ ਇਸ ਕਰਕੇ 4 ਤਰੀਕ ਨੂੰ ਇਹ ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਣ ਵਾਸਤੇ ਮਾਡਲ ਟਾਊਨ ਐਕਸਟੈਂਸ਼ਨਲ ਗੁਰਦੁਆਰਾ ਲੈ ਕੇ ਕਿੱਥੋਂ ਗਿਆ ਸੀ ਕਿਹਦੇ ਕਿਸੇ ਨਾਮ ਦਾ ਇਹਨੇ ਕਾਲ ਕੀਤੀ ਸੀ ਜੀ ਉਹਨੂੰ ਬੁਲਾਇਆ ਸੀਗਾ ਗੁਰਦੁਆਰੇ ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ ਚ ਲੈ ਕੇ ਗਿਆ ਇੰਡੀਕਾ ਵਿਸਟਾ ਗੱਡੀ ਹੈ ਇਹਦੀ ਜਿਹੜਾ ਆਪਣੇ ਮੁਰਾਡੋ ਚੌਂਕੀ ਦਾ ਏਰੀਆ ਉੱਥੇ ਲੈ ਕੇ ਗਿਆ ਸੀਗਾ ਸ਼ੂਨਸਾਨ ਏਰੀਆ ਦੇ ਵਿੱਚ ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਉਗਲਾ ਕੱਟ ਕੇ ਮਰਡਰ ਕੀਤਾ ਸਰ ਇਹ ਵੀ ਪਲਾਨ ਮਰਡਰ ਹਾਂਜੀ ਪਲਾਨਿੰਗ ਸੀਗੀ ਪਲਾਨਿੰਗ ਪਹਿਲੇ ਸੀ ਸਰ ਲੜਕੀ ਮੈਰਿਡ ਸੀ ਜਾਂ ਨਹੀਂ ਲੜਕੀ ਮੈਰਿਡ ਸੀਗੀ ਬਟ ਡਿਵੋਰਸ ਸੀਗੀ ਜੀ ਸਰ ਇਹ ਬੱਚਾ ਕੋ ਲੜਕੀ ਦਾ ਬੱਚਾ ਨਹੀਂ ਹੈਗਾ ਇਹ ਵੂਮਨ ਸੀ ਕਰੀ ਹਾਂਜੀ ਲੜਕੀ ਦਾ ਬੱਚੇ ਦੀ ਉਮਰ ਹੈਗੀ ਕੁੜੀ ਸੀਗੀ ਜੀ 13 14 ਸਾਲ ਦੀ ਬੱਚੀ ਹੁੰਦੀ ਤੇ ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ ਇਹ ਸਿਰਫ ਇਹਦਾ ਰਿਲੇਸ਼ਨ ਸੀਗਾ ਰਿਲੇਸ਼ਨ ਸੀਗਾ ਕੁੜੀ ਦੇ ਨਾਲ ਜੀ ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਜੀ ਜੀ ਲੜਕਾ ਮੈਰਿਡ ਸੀਗਾ ਨਹੀਂ ਲੜਕਾ ਮੈਰਿਡ ਸੀਗਾ ਉਹਦੀ ਵੀ ਇੱਕ ਬੱਚੀ ਹੈ 3.5 ਸਾਲ ਦੀ ਬੱਚੀ ਹੈ ਇਹ ਕੰਮ ਕੀ ਕਰਦਾ ਇਹ ਪਹਿਲਾਂ ਕਰਦਾ ਸੀਗਾ ਜੀ ਆਯੂਸ਼ਮਨ ਅਨਸ਼ਮਨ ਜਿਹੜੀ ਸਕੀਮ ਹੈ ਉਹਦੇ ਵਿੱਚ ਕਰਦਾ ਸੀਗਾ ਉਹਨੂੰ ਜੋਬ ਕੰਟਰੈਕਟ ਕੋਈ ਨਸ਼ਾ ਵਗੈਰਾ ਕਰਦਾ ਵੀ ਆਦੀ ਇੰਨੀ ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜਾਨੀ ਫੇਰ ਕਹਿੰਦੇ ਦੋ ਬੱਚੇ ਹੋਰ ਨੇ ਸ਼ਮਸ਼ੀਰ ਸਿੰਘ ਦੇ ਹਾਂ ਲੜਕੀ ਦਾ ਫਾਦਾ ਜਿਹੜਾ ਇਹ ਇਹ ਕਤਲ ਜਿਹੜਾ ਇਹਨੇ ਗੱਲਾਂ ਨਹੀਂ ਕਿਤਾ ਜੀ ਨਾਲ ਕੋਈ ਹੋਰ ਵੀ ਕੱਲਾ ਹੀ ਸੀਗਾ ਕਿ ਨਹੀਂ ਸੀਗਾ ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਕੱਲਾ ਹੀ ਸੀਗਾ ਜੀ ਇਹ ਲਵੈਂਡਰ ਸੀ ਜੀ ਜੀ ਇੱਕ ਕੁੜੀ ਡਿਵੋਰਸੀ ਸੀ 32 ਸਾਲ ਦੀ ਕੁੜੀ ਦੀ ਏਜ ਸੀ ਇਹ ਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਆ ਉਹ ਆਪਣੀ ਗੱਡੀ ਚ ਲੈ ਕੇ ਗਿਆ ਖੂਨਸਾਨ ਏਰੀਆ ਦੇ ਵਿੱਚ ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ 4 ਤਰੀਕ ਨੂੰ ਇੱਕ ਲੇਡੀ ਦੀ ਡੈੱਡ ਬਾਡੀ ਮਿਲੀ ਸੀਗੀ ਉਸ ਰਿਗਾਰਡਿੰਗ ਅਸੀਂ ਪ्रेस ਕਾਨਫਰੈਂਸ ਕਰ ਰਹੇ ਹਾਂ ਕਾਰਨ ਕੀ ਰਿਹਾ ਜੀ ਇਹ ਲਵ ਐਂਗਲ ਸੀ ਜੋਰੀ ਕੁੜੀ ਡਿਵੋਰਸੀ ਸੀਗੀ 32 ਸਾਲ ਦੀ ਕੁੜੀ ਦੀ ਏਜ ਸੀਗੀ ਇਹ ਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ ਜਸਵੀਰ ਸਿੰਘ ਐਲੀਅਸ ਜੱਸੀ ਜਿਹੜਾ ਦਾਂਦਰੇ ਪਿੰਡ ਦਾ ਹੈਗਾ ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਆ ਇਸ ਕਰਕੇ 4 ਤਰੀਕ ਨੂੰ ਇਹ ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਣ ਵਾਸਤੇ ਮੋਡਲ ਟਾਊਨ ਐਕਸਟੈਂਸ਼ਨਲ ਗੁਰਦੁਆਰਾ ਲੈ ਕੇ ਕਿੱਥੋਂ ਗਿਆ ਸੀ ਕਿਹਦੇ ਕਿਸੇ ਨਾਮ ਨਾਲ ਇਹਨੇ ਕਾਲ ਕੀਤੀ ਸੀ ਜੀ ਉਹਨੂੰ ਬੁਲਾਇਆ ਸੀਗਾ ਗੁਰਦੁਆਰੇ ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ ਚ ਲੈ ਕੇ ਗਿਆ ਇੰਡੀਕਾ ਵਿਸਟਾ ਗੱਡੀ ਹੈ ਇਹਦੀ ਜਿਹੜਾ ਆਪਣੇ ਮੁਰਾਡੋ ਚੌਂਕੀ ਦਾ ਏਰੀਆ ਉੱਥੇ ਲੈ ਕੇ ਗਿਆ ਸੀਗਾ ਸ਼ੂਨਸਨ ਏਰੀਆ ਦੇ ਵਿੱਚ ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਉਗਲਾ ਕੱਟ ਕੇ ਮਰਡਰ ਕੀਤਾ ਸਰ ਇਹ ਵੀ ਪਲਾਨ ਮਰਡਰ ਹਾਂਜੀ ਪਲਾਨਿੰਗ ਸੀਗੀ ਪਲਾਨਿੰਗ ਪਹਿਲੇ ਸੀ ਸਰ ਲੜਕੀ ਮੈਰਿਡ ਸੀ ਜਾਂ ਨਹੀਂ ਲੜਕੀ ਮੈਰਿਡ ਸੀਗੀ ਬਟ ਡਿਵੋਰਸ ਸੀਗੀ ਜੀ ਸਰ ਇਹ ਬੱਚਾ ਕੋ ਲੜਕੀ ਦਾ ਬੱਚਾ ਨਹੀਂ ਹੈਗਾ ਇਹ ਵੂਮਨ ਸੀ ਕਰੀ ਹਾਂਜੀ ਲੜਕੀ ਦਾ ਬੱਚੇ ਦੀ ਉਮਰ ਹੈਗੀ ਕੁੜੀ ਸੀਗੀ ਜੀ 13 14 ਸਾਲ ਦੀ ਬੱਚੀ ਹੁੰਦੀ ਤੇ ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ ਇਹ ਸਿਰਫ ਇਹਦਾ ਰਿਲੇਸ਼ਨ ਸੀਗਾ ਰਿਲੇਸ਼ਨ ਸੀਗਾ ਕੁੜੀ ਦੇ ਨਾਲ ਜੀ ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਜੀ ਜੀ ਲੜਕਾ ਮੈਰਿਡ ਸੀਗਾ ਹੀ ਲੜਕਾ ਮੈਰਿਡ ਸੀਗਾ ਉਹਦੀ ਵੀ ਇੱਕ ਬੱਚੀ ਹੈ 3.5 ਸਾਲ ਦੀ ਬੱਚੀ ਹੈ ਇਹ ਕੰਮ ਕੀ ਕਰਦਾ ਇਹ ਪਹਿਲਾਂ ਕਰਦਾ ਸੀਗਾ ਜੀ ਆਯੂਸ਼ਮਨ ਅਨਸ਼ਮਨ ਜਿਹੜੀ ਸਕੀਮ ਹੈ ਉਹਦੇ ਵਿੱਚ ਕਰਦਾ ਸੀਗਾ ਉਹਨੂੰ ਜੋਬ ਕੰਟਰੈਕਟ ਤੇ ਕੋਈ ਨਸ਼ਾ ਵਗੈਰਾ ਕਰਨ ਤਾਂ ਵੀ ਆਦੀ ਨਹੀਂ ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜੀ ਫੇਰ ਕਹਿੰਦੇ ਦੋ ਬੱਚੇ ਹੋਰ ਨੇ ਸ਼ਮਸ਼ੀਰ ਸਿੰਘ ਦੇ ਹਾਂ ਲੜਕੀ ਦਾ ਫਾਇਦਾ ਪਾਉਂਦਾ ਜਿਹੜਾ ਇਹ ਇਹ ਕਤਲ ਜਿਹੜਾ ਇਹਨੇ ਗੱਲਾਂ ਨਹੀਂ ਕਿਤਾ ਜੀ ਨਾਲ ਕੋਈ ਹੋਰ ਵੀ ਕੱਲਾ ਹੀ ਸੀਗਾ ਕਿ ਨਹੀਂ ਸੀਗਾ ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਕੱਲਾ ਹੀ ਸੀਗਾ ਜੀ